ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਕੌਰ ਗਿੱਲ ਜੰਡਾ ਆਪਣੀ ਅੱਜ ਦੀ ਰਚਨਾ ਭਗਤ ਨਾਮਦੇਵ ਜੀ ਲੈ ਕੇ ਹਾਜ਼ਰ ਹਾਂ ਜੀ। 1270 ਈਸਵੀ ਨੂੰ ਮਹਾਰਾਸ਼ਟਰ ਦੇ ਜ਼ਿਲ੍ਹੇ ਸਤਾਰਾ, ਕ੍ਰਿਸ਼ਨਾ ਨਦੀ ਦੇ ਕੰਢੇ ਤੇ ਵਸੇ ਪਿੰਡ ਨਰਸੀ ਬਾਹਮਣੀ ਵਿੱਚ ਚਮਕਿਆ ਸਿਤਾਰਾ। ਮਾਤਾ ਗੌਨਾ ਬਾਈ ਦਾ ਲਾਡਲਾ, ਦਾਮ ਸੇਠ ਜੀ ਦਾ ਬਹੁਤ ਪਿਆਰਾ। ਬਚਪਨ ਤੋਂ ਹੀ ਨਾਮਦੇਵ ਸੀ ਭਗਤੀ ਭਾਵ ਵਾਲਾ। ਕੀਤੇ ਕਰਮਾਂ ਕਰਕੇ ਹੀ ਪਰਮਾਤਮਾ ਨੂੰ ਭਾਉਂਦੇ ਹੋ, ਇਹੋ ਸਮਝਣ ਵਾਲਾ। ਨਾ ਕੰਮਾਂ ਕਰਕੇ ਛੋਟਾ, ਨਾ ਗਰੀਬ ਘਰ ਜਨਮ ਲੈਣ ਨਾਲ ਛੋਟਾ। ਮੈਂ ਤਾਂ ਕਾਰ ਕਮਾਉਂਦਾ, ਗੁਰੂ ਜਸ ਗਾ ਕੇ ਬਣਿਆ ਗੁਰੂ ਦਾ ਬੋਹਿਥਾ। 61 ਸ਼ਬਦਾਂ ਨੂੰ 18 ਰਾਗਾਂ ਵਿੱਚ ਉਸ ਗਾਇਆ, ਹੱਕ ਸੱਚ ਦੀ ਕਿਰਤ ਕਰਨ ਦਾ ਸੰਦੇਸ਼ ਉਹਨਾਂ ਸੁਣਾਇਆ। ਹੱਥਾਂ ਪੈਰਾਂ ਨੂੰ ਕਾਰ ਵਿੱਚ ਲਗਾ ਕੇ ਮਨ ਸਿਮਰਨ ਨਾਲ ਜੋੜਿਆ। ਨਾਮਦੇਵ ਦੀ ਪ੍ਰੀਖਿਆ ਲਈ ਰੱਬ ਕੂਕਰ ਬਣ ਕੇ ਬੌੜਿਆ। ਪਾਣੀ ਲੈ ਕੇ ਵਾਪਸ ਆਇਆ, ਜਦ ਰੋਟੀ ਨਾ ਵੇਖੀ, ਮੱਖਣ ਵਾਲਾ ਡੱਬਾ ਲੈ ਕੇ ਮਗਰੇ ਨੱਠੇ, ਰੋਟੀ ਰੁੱਖੀ ਚੋਪੜ ਲਓ ਆਪੇ। ਘੁਮਾਣ ਪਿੰਡ ਵਿੱਚ ਸੁੱਕੀ ਖੂੰਡੀ ਨੇ ਭਗਤੀ ਦਾ ਰੰਗ ਹਰੇ ਹੋ ਕੇ ਵਿਖਾਇਆ। ਤਪਿਆਣਾ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੋਇਆ, ਖੂਹ ਦਾ ਨਿਰਮਾਣ ਕਰਾਇਆ। ਗੁਰੂ ਦੇ ਸ਼ਬਦਾਂ ਨੂੰ ਉਸ ਸੋਨਾ ਆਖਿਆ, ਵਿੱਚ ਸੁਰਤ ਦਾ ਧਾਗਾ ਪਾਇਆ। ਸੂਈ ਧਾਗਾ ਜਿਵੇਂ ਕੱਪੜੇ ਜੋੜਨ ਦਾ ਕੰਮ ਕਰਦੇ, ਨਾਮਦੇਵ ਜੀ ਨੇ ਰੱਬ ਨਾਲ ਜੁੜ ਵਿਖਾਇਆ। ਦੋ ਅੱਖਾਂ, ਇੱਕ ਗਿਆਨ ਦੀ ਤੇ ਦੂਜੀ ਸ਼ਰਧਾ ਦੀ ਹੁੰਦੀ ਸਮਝਾਇਆ। ਧਾਰਮਿਕ ਅਸਥਾਨ ਚੋਂ ਬਾਹਰ ਕੱਢਣ ਵਾਲਿਆਂ ਦੇ ਦਰਵਾਜ਼ੇ ਦਾ ਮੂੰਹ ਘੁਮਾਇਆ। ਜਾਤ ਪਾਤ ਦਾ ਖੰਡਨ ਕੀਤਾ, ਗਿਆਨ ਦਾ ਚਾਨਣ ਖੰਡਾਇਆ। ਹੱਥ ਪੈਰ ਉਸ ਕਾਰ ਵੱਲ ਲਾਏ, ਚਿੱਤ ਵਿੱਚ ਕਰਤਾਰ ਵਸਾਇਆ। ਗਿੱਲ ਜੰਡਾ ਆਖੇ, ਆਓ ਅਸੀਂ ਵੀ ਸਾਰੇ ਸਤਿਗੁਰ ਨਾਲ ਜੁੜੀਏ, ਪਲਟ ਜਾਏਗੀ ਕਾਇਆ। ਵੇਖਣਾ ਕਿਵੇਂ ਕੱਲਰ ਵਿੱਚ ਕਮਲ ਉੱਗਣੇ, ਇਹ ਸਤਿਗੁਰ ਦੀ ਮਾਇਆ। ਗਿੱਲ ਜੰਡਾ ਆਖੇ, ਆਓ ਅਸੀਂ ਵੀ ਸਾਰੇ ਸਤਿਗੁਰ ਨਾਲ ਜੁੜੀਏ, ਪਲਟ ਜਾਏਗੀ ਕਾਇਆ। ਵੇਖਣਾ ਕਿਵੇਂ ਕੱਲਰ ਦੇ ਵਿੱਚ ਕਮਲ ਉੱਗਣੇ, ਇਹ ਸਤਿਗੁਰ ਦੀ ਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।